ਬਹੁਤ ਪਹਿਲੇ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਵਿਸ਼ਾਲ ਰੁੱਖ ਸੀ। ਉਹਦੇ ਉੱਤੇ ਦਰਜਨਾਂ ਹੰਸ ਰਹਿੰਦੇ ਸੀ। ਉਹਨਾਂ ਵਿੱਚੋਂ ਦੀ ਇੱਕ ਹੰਸ ਬਹੁਤ ਸਿਆਣਾ ਸੀ, ਸੂਝਵਾਨ, ਦੂਰਦਰਸ਼ੀ। ਵੱਡੀ ਉਮਰ ਕਰਕੇ ਸਾਰੇ ਹੰਸ ਉਹਨੂੰ ਤਾਇਆ ਕਹਿ ਕੇ ਬੁਲਾਉਂਦੇ ਸੀ। ਇੱਕ ਦਿਨ ਉਹਨੇ ਛੋਟੀ ਜਿਹੀ ਵੇਲ ਨੂੰ ਦਰਖਤ ਦੇ ਤਣੇ ਦੇ ਨਾਲ ਉੱਪਰ ਨੂੰ ਚੜ੍ਹਦਿਆਂ ਵੇਖਿਆ। ਉਹਨੇ ਸਾਰੇ ਹੰਸਾਂ ਨੂੰ ਕਿਹਾ ਬਈ ਇਸ ਵੇਲ ਨੂੰ ਪੱਟ ਛੱਡੋ, ਨਹੀਂ ਤਾਂ ਇੱਕ ਦਿਨ ਇਹ ਸਾਡੀ ਮੌਤ ਦਾ ਕਾਰਨ ਬਣ ਜਾਏਗੀ। ਇੱਕ ਜਵਾਨ ਹੰਸ ਮਾਣ ਮੱਤਾ ਕਹਿੰਦਾ, ਓਏ ਤਾਇਆ, ਆਹ ਛੋਟੀ ਜਿਹੀ ਵੇਲ ਸਾਨੂੰ ਮੌਤ ਦੇ ਮੂੰਹ ਵਿੱਚ ਲੈ ਕੇ ਜਾਵੇਗੀ, ਇੰਜ ਕਿਵੇਂ ਹੋ ਜਾਏਗਾ? ਸਿਆਣੇ ਹੰਸ ਨੇ ਸਮਝਾਇਆ, ਅੱਜ ਤਾਂ ਪੁੱਤਰ ਤੈਨੂੰ ਇਹ ਛੋਟੀ ਜਿਹੀ ਵੇਲ ਲੱਗ ਰਹੀ ਹੈ, ਹੌਲੀ ਹੌਲੀ ਇਹਨੇ ਰੁੱਖ ਦੇ ਸਾਰੇ ਤਣੇ ਨੂੰ ਲਪੇਟਾ ਮਾਰ ਲੈਣਾ ਤੇ ਉੱਪਰ ਤਾਈਂ ਆ ਜਾਣਾ, ਤੇ ਜਿਵੇਂ ਜਿਵੇਂ ਵੇਲ ਦਾ ਤਣਾ ਮੋਟਾ ਹੋਣ ਲੱਗ ਪਵੇਗਾ, ਇਹਨੇ ਰੁੱਖ ਨਾਲ ਚਿੰਬੜ ਜਾਣਾ ਤੇ ਫੇਰ ਇਹ ਥੱਲੋਂ ਦੀ ਉੱਪਰ ਤੱਕ ਆਉਣ ਵਾਸਤੇ ਲੋਕਾਂ ਵਾਸਤੇ ਪੌੜੀ ਦਾ ਕੰਮ ਕਰੇਗਾ ਤੇ ਕੋਈ ਵੀ ਸ਼ਿਕਾਰੀ ਇਹਦੇ ਸਹਾਰੇ ਸਾਡੇ ਤਾਈਂ ਪਹੁੰਚ ਜਾਏਗਾ ਤੇ ਸਾਡੀ ਮੌਤ ਦਾ ਕਾਰਨ ਬਣ ਜਾਏਗਾ। ਪਰ ਉਹ ਨੌਜਵਾਨ ਹੰਸ ਨੂੰ ਬੁੱਢੇ ਹੰਸ ਦੀ ਗੱਲਾਂ ਉੱਤੇ ਭਰੋਸਾ ਨਹੀਂ ਆਇਆ। ਲੈ, ਐ ਕਿਵੇਂ ਤਾਇਆ ਇੱਕ ਛੋਟੀ ਜਿਹੀ ਵੇਲ ਪੌੜੀ ਬਣ ਜਾਏਗੀ? ਅੱਗੇ ਤੀਜਾ ਹੰਸ ਕਹਿੰਦਾ, ਤਾਇਆ ਤੂੰ ਵੀ ਨਾ ਇੱਕ ਛੋਟੀ ਜਿਹੀ ਵੇਲ ਨੂੰ ਖਿੱਚ ਖਿੱਚ ਕੇ ਲੰਬਾ ਕਰੀ ਜਾਂਦਾ, ਮੋਟਾ ਕਰੀ ਜਾਂਦਾ ਤੇ ਪੌੜੀ ਬਣਾਈ ਜਾਂਦਾ। ਇੱਕ ਅੱਗੋਂ ਦੀ ਹੰਸ ਕਹਿੰਦਾ, ਲੈ ਇਹ ਤਾਇਆ ਤਾਂ ਆਪਣੀ ਅਕਲ ਦਾ ਰੋਹਬ ਪਾਉਣ ਵਾਸਤੇ ਊਂ ਹੀ ਅੰਟ ਸ਼ੰਟ ਜਿਹੀ ਕਹਾਣੀ ਬਣਾ ਰਿਹਾ। ਸਾਰਿਆਂ ਹੰਸਾਂ ਨੇ ਉਸ ਬਜ਼ੁਰਗ ਹੰਸ ਦੀ ਗੱਲ ਨੂੰ ਗੰਭੀਰਤਾ ਨਾਲ ਲਿਆ ਨਹੀਂ, ਨਾ ਹੀ ਉਹਨਾਂ ਕੋਲ ਅਕਲ ਸੀ। ਹੌਲੀ ਹੌਲੀ ਸਮਾਂ ਬੀਤਦਾ ਗਿਆ। ਉਹ ਵੇਲ ਚੰਬੜਦੇ ਚੰਬੜਦੇ ਤਣੇ ਦੇ ਨਾਲੋਂ ਦੀ ਉੱਪਰ ਸ਼ਾਖਾਵਾਂ ਤੱਕ ਵੀ ਪਹੁੰਚ ਗਈ। ਵੇਲ ਵੀ ਮੋਟੀ ਹੋਈ ਜਾਂਦੀ ਸੀ ਤੇ ਹੁਣ ਉਹ ਇੰਜ ਲੱਗਦੀ ਸੀ ਜਿਵੇਂ ਪੌੜੀ ਹੀ ਬਣਦੀ ਜਾਵੇ। ਪਰ ਹੁਣ ਤਾਂ ਉਹ ਵੇਲ ਕਮਜ਼ੋਰ ਨਹੀਂ ਸੀ ਤੇ ਨਾ ਹੀ ਉਹ ਟੁੱਟ ਸਕਦੀ ਸੀ, ਕਿਉਂਕਿ ਉਹਨੇ ਤਣੇ ਵਿੱਚ ਆਪਣੇ ਆਪ ਨੂੰ ਜਜ਼ਬ ਕਰ ਲਿਆ ਸੀ। ਹੁਣ ਸਾਰਿਆਂ ਨੂੰ ਤਾਏ ਦੀ ਗੱਲ ਦੀ ਹਕੀਕਤ ਸਮਝ ਆਈ, ਪਰ ਕਰੀਏ ਕੀ, ਹੁਣ ਤਾਂ ਮੱਥਾ ਮਾਰਿਆਂ ਵੀ ਕੁਝ ਨਹੀਂ ਸੀ ਹੋਣਾ। ਇੱਕ ਦਿਨ ਜਦੋਂ ਸਾਰੇ ਹੰਸ ਦਾਣਾ ਚੁਗਣ ਵਾਸਤੇ ਬਾਹਰ ਗਏ ਹੋਏ ਸੀ, ਇੱਕ ਚਿੜੀ ਮਾਰ ਉੱਥੇ ਆ ਗਿਆ। ਉਹਨੇ ਰੁੱਖ ਦੇ ਨਾਲ ਵੇਲ ਦੀ ਬਣੀ ਹੋਈ ਪੌੜੀ ਵੇਖ ਕੇ ਰੁੱਖ 'ਤੇ ਚੜ੍ਹਨਾ ਸ਼ੁਰੂ ਕਰ ਦਿੱਤਾ। ਉਹਨੇ ਜਾ ਕੇ ਰੁੱਖ ਦੇ ਉੱਤੇ ਟਾਹਣੀਆਂ ਦੇ ਉੱਤੇ ਜਾਲ ਵਿਛਾ ਦਿੱਤਾ ਤੇ ਆਪਣੇ ਘਰ ਚਲਾ ਗਿਆ। ਸ਼ਾਮ ਪਈ, ਸਾਰੇ ਹੰਸ ਉਸ ਦਰਖਤ ਦੇ ਉੱਤੇ ਆ ਬੈਠੇ ਤੇ ਉਹਨਾਂ ਨੇ ਜਿਸ ਵੇਲੇ ਵੇਖਿਆ ਜਾਲ, ਉਹਨਾਂ ਨੂੰ ਜਾਲ ਨਜ਼ਰ ਨਹੀਂ ਆਇਆ ਤੇ ਉਹ ਜਾਲ ਦੇ ਵਿੱਚੇ ਫਸ ਗਏ।
ਹੁਣ ਸਾਰੇ ਜਣੇ ਰੋਣ ਪਿੱਟਣ ਲੱਗ ਪਏ। ਹੁਣ ਉਹਨਾਂ ਨੂੰ ਪਤਾ ਲੱਗਿਆ ਵੀ ਤਾਇਆ ਕਿਉਂ ਕਹਿੰਦਾ ਸੀ ਵੀ ਇਹ ਵੇਲ ਸਾਡੀ ਮੌਤ ਦਾ ਕਾਰਨ ਬਣੇਗੀ, ਤੇ ਹੋਇਆ ਵੀ ਉੱਦਾਂ ਹੀ। ਤੇ ਹੁਣ ਸਾਰੇ ਜਣੇ ਆਪਣੀ ਕਿਸਮਤ ਨੂੰ ਰੋ ਰਹੇ ਸੀ। ਤਾਇਆ ਵੀ ਸਾਰਿਆਂ ਨਾਲ ਗੁੱਸੇ ਸੀ, ਚੁੱਪ ਕਰਕੇ ਬੈਠਾ ਸੀ। ਇੱਕ ਹੰਸ ਨੇ ਪੋਲਾ ਜਿਹਾ ਕਿਹਾ, ਤਾਇਆ ਅਸੀਂ ਤਾਂ ਬੇਵਕੂਫ ਹਾਂ, ਪਰ ਤੂੰ ਹੁਣ ਸਾਡੇ ਕੋਲੋਂ ਮੂੰਹ ਨਾ ਮੋੜ। ਬਜ਼ੁਰਗਾਂ ਦਾ ਕਿਹਾ ਔਲੇ ਦਾ ਖਾਧਾ ਬਾਅਦ 'ਚ ਹੀ ਪਤਾ ਲੱਗਦਾ, ਤੂੰ ਹੀ ਹੁਣ ਸਾਡੀ ਕੋਈ ਮਦਦ ਕਰ ਸਕਦਾ। ਦੂਜਾ ਹੰਸ ਕਹਿਣ ਲੱਗਾ, ਇਹਦੇ ਵਿੱਚੋਂ ਇਸ ਮੁਸੀਬਤ ਚੋਂ ਬਾਹਰ ਕੱਢਣ ਦੀ ਤਰਕੀਬ ਤਾਂ ਤਾਇਆ ਤੂੰ ਹੀ ਦੱਸ ਸਕਦਾ, ਅੱਗੇ ਤੋਂ ਤੇਰੀ ਅਸੀਂ ਕੋਈ ਗੱਲ ਨਹੀਂ ਟਾਲਦੇ। ਤਾਇਆ ਕਹਿੰਦਾ, ਫਿਰ ਮੇਰੀ ਗੱਲ ਸੁਣੋ ਧਿਆਨ ਨਾਲ। ਸਵੇਰੇ ਜਦੋਂ ਆਵੇ ਚਿੜੀ ਮਾਰ ਤੇ ਐਂ ਸਾਰੇ ਜਣੇ ਨਾਟਕ ਕਰਿਓ ਜਿਵੇਂ ਤੁਸੀਂ ਸਾਰੇ ਮਰ ਗਏ ਹੁੰਦੇ ਹੋ। ਅੱਗੋਂ ਜਵਾਨ ਹੰਸ ਕਹਿੰਦਾ, ਲੈ ਤਾਇਆ ਐਂ ਕਿਵੇਂ ਅਸੀਂ ਮਰ ਜਾਈਏ? ਬੁੱਢਾ ਹੰਸ ਕਹਿੰਦਾ, ਮੈਂ ਤੈਨੂੰ ਮਰਨ ਵਾਸਤੇ ਨਹੀਂ ਕਿਹਾ, ਮਰਨ ਦੀ ਐਕਟਿੰਗ ਕਰਨ ਵਾਸਤੇ ਕਿਹਾ। ਜਦੋਂ ਚਿੜੀ ਮਾਰ ਆਏਗਾ, ਉਹ ਸੋਚੇਗਾ ਤੁਸੀਂ ਮਰੇ ਪਏ ਹੋ, ਉਹ ਤੁਹਾਨੂੰ ਜਾਲ ਵਿੱਚੋਂ ਕੱਢੀ ਜਾਊਗਾ ਤੇ ਇੱਕ ਪਾਸੇ ਰੱਖੀ ਜਾਵੇਗਾ। ਤੁਸੀਂ ਉਦੋਂ ਵੀ ਮੁਰਦਿਆਂ ਵਾਂਗੂ ਪਏ ਰਹੋ ਜਦੋਂ ਤਾਈਂ ਆਪਣਾ ਅਖੀਰਲਾ ਹੰਸ ਛੁੱਟ ਨਹੀਂ ਜਾਂਦਾ। ਉਸ ਤੋਂ ਬਾਅਦ ਮੈਂ ਮਾਰੂੰਗਾ ਇੱਕ ਸੀਟੀ, ਤੁਹਾਨੂੰ ਦਊਂਗਾ ਇਸ਼ਾਰਾ ਤੇ ਸਾਰੇ ਜਣੇ ਫੇਰ ਖੰਭ ਖਿਲਾਰ ਕੇ ਉੱਡ ਜਾਇਓ। ਸਾਰਿਆਂ ਨੂੰ ਬੁੱਢੇ ਤਾਏ ਦੀ ਇਹ ਗੱਲ ਪਸੰਦ ਆ ਗਈ। ਸਵੇਰ ਚੜ੍ਹੀ, ਸੂਰਜ ਨੇ ਆਪਣਾ ਦਿਖਾਲਾ ਦਿੱਤਾ ਤੇ ਚਿੜੀ ਮਾਰ ਝੋਲਾ ਲੈ ਕੇ ਉੱਥੇ ਪਹੁੰਚ ਗਿਆ। ਤੇ ਉਹਨੇ ਜਿਸ ਵੇਲੇ ਦੇਖਿਆ ਵੀ ਇਹ ਸਾਰੇ ਹੰਸ ਮੁਰਦਾ, ਉਹ ਬੜਾ ਹੈਰਾਨ ਹੋਇਆ। ਕਹਿੰਦਾ, ਚਲੋ ਇਹ ਵੀ ਚੰਗਾ ਹੀ ਹੋਇਆ, ਮੈਨੂੰ ਹੁਣ ਇਹਨਾਂ ਨੂੰ ਬੰਨ੍ਹ ਕੇ ਰੱਖਣਾ ਨਹੀਂ ਪਊਗਾ, ਸਿੱਧਾ ਹੀ ਝੋਲੇ 'ਚ ਪਾਈ ਜਾਵਾਂਗਾ। ਉਹਨੇ ਇਕੱਲੇ ਇਕੱਲੇ ਹੰਸ ਨੂੰ ਜਾਲ ਦੀਆਂ ਤਾਰਾਂ ਵਿੱਚੋਂ ਬਾਹਰ ਕੱਢਿਆ ਤੇ ਇੱਕ ਪਾਸੇ ਰੱਖੀ ਗਿਆ। ਤੇ ਜਦੋਂ ਅਖੀਰਲਾ ਹੰਸ ਉਹਨੇ ਕੱਢਿਆ, ਤਾਏ ਨੇ ਮਾਰੀ ਸੀਟੀ, ਸਾਰੇ ਹੰਸਾਂ ਨੇ ਆਪਣੇ ਖੰਭ ਫੜਫੜਾਏ ਤਾਂ ਉੱਡ ਗਏ। ਤੇ ਚਿੜੀ ਮਾਰ ਵੇਖਦਾ ਹੀ ਰਹਿ ਗਿਆ ਵੀ ਇਹ ਕੀ ਹੋ ਗਿਆ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।